ਇੱਕ ਰਿਵਾਰਡ ਪਾਲਿਸੀ ਸ਼ੁਰੂ ਕੀਤੀ ਹੈ ਉਹ 1 ਕਿਲੋ ਹੈਰੋਇਨ ਤੋਂ ਉੱਪਰ ਰਿਕਵਰ ਕੀਤੀ ਹੈ ਤੇ ਐਨਡੀਪੀਐਸ ਦਾ ਪਰਚਾ ਦਿੱਤਾ ਉਹਨੂੰ 1,20,000 ਰੁਪਿਆ ਉਹਨੂੰ ਇਨਾਮ ਦਿੱਤਾ ਜਾਊਗਾ ਹੁਣ 1600 ਨਵੀਆਂ ਪੋਸਟਾਂ ਜਿਹੜੀਆਂ ਨੇ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਇੱਕ ਰਿਵਾਰਡ ਪਾਲਿਸੀ ਸ਼ੁਰੂ ਕੀਤੀ ਹੈ ਐਨਡੀਪੀਐਸ ਦੇ ਕੇਸਾਂ 'ਚ 1-3-25 ਤੋਂ ਲਾਗੂ ਕਰਾਂਗੇ ਜੇ ਕਿਸੇ ਇਨਕੁਆਰੀ ਅਫਸਰ ਨੇ ਜਿਹੜੀ ਹੈ ਉਹ 1 ਕਿਲੋ ਹੈਰੋਇਨ ਤੋਂ ਉੱਪਰ ਰਿਕਵਰ ਕੀਤੀ ਹੈ ਤੇ ਐਨਡੀਪੀਐਸ ਦਾ ਪਰਚਾ ਦਿੱਤਾ ਉਹਨੂੰ 1,20,000 ਰੁਪਏ ਉਹਨੂੰ ਇਨਾਮ ਦਿੱਤਾ ਜਾਊਗਾ ਦੂਜਾ ਐਨਡੀਪੀਐਸ ਦੇ ਦੀਨ ਇਨਵੈਸਟੀਗੇਸ਼ਨ ਪਾਵਰ ਜਿਹੜੀ ਰੈਗੂਲਰ ਐਸਐਸਆਈ ਕੋਲੇ ਹੁੰਦੀ ਸੀ ਕਈ ਵਾਰੀ ਐਸਐਸਆਈ ਕੋਲੇ ਬਹੁਤ ਜ਼ਿਆਦਾ ਹੋਰ ਕੰਮ ਹੁੰਦੇ ਨੇ ਤਾਂ ਉਹ ਜਿਹੜੀ ਹੈ ਪਾਵਰ ਅਸੀਂ ਹੈੱਡ ਕਨਸਟੇਬਲਸ ਨੂੰ ਦੇ ਰਹੇ ਹਾਂ ਤੇ ਜ਼ਿਲ੍ਹਾ ਕਾ ਆਰਡਰ ਚ ਪ੍ਰੋਮੋਸ਼ਨ ਵਾਸਤੇ ਸਮੱਸਿਆ ਆਉਂਦੀ ਸੀ ਹੁਣ 1600 ਨਵੀਆਂ ਪੋਸਟਾਂ ਜਿਹੜੀਆਂ ਨੇ ਜਿੱਤੇ 150 ਇਨਸਪੈਕਟਰ 450 ਸਬ ਇੰਸਪੈਕਟਰ ਤੇ 1000 ਐਸਆਈ ਪਹਿਲਾਂ ਇਹਨਾਂ ਨੂੰ ਪ੍ਰਮੋਟ ਕਰਾਂਗੇ ਥੱਲੋਂ ਪਹਿਲਾਂ ਜਿਹੜੀਆਂ 1600 ਖਾਲੀ ਹੋਣਗੀਆਂ ਪਹਿਲਾਂ ਪ੍ਰਮੋਸ਼ਨ ਨਾ ਭਰਾਂਗੇ ਬਾਕੀਆਂ ਨੂੰ ਫਿਰ ਦੁਬਾਰੇ ਭਰਤੀ ਕਰਾਂਗੇ ਯਾਨੀ ਕਿ ਹੌਲੀ-ਹੌਲੀ ਆਪਾਂ ਨਫਰੀ ਵਧਾਉਂਦੇ ਜਾਵਾਂਗੇ